ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਆਪਾਂ ਨਵੀਂ ਕਹਾਣੀ ਲੈ ਕੇ ਆਏ ਹਾਂ, ਕਹਾਣੀ ਆਖ਼ਰੀ ਕਦਮ। ਤੇ ਇਸ ਕਹਾਣੀ ਨੂੰ ਆਪਾਂ ਕਰਦੇ ਹਾਂ ਸ਼ੁਰੂ, ਤੇ ਅਖੀਰ ਤੇ ਦੱਸਿਓ ਵੀ ਕਿੱਦਾਂ ਦੀ ਰਹੀ ਆ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ। ਨਾਮ ਸੀ ਮਨਪ੍ਰੀਤ ਸਿੰਘ। ਬਚਪਨ ਤੋਂ ਹੀ ਉਹ ਦੌੜ ਦਾ ਬਹੁਤ ਸ਼ੌਕੀਨ ਸੀ। ਪਿੰਡ ਦੀਆਂ ਗਲੀਆਂ ਵਿੱਚ, ਖੇਤਾਂ ਵਿੱਚ, ਕੱਚੇ ਰਾਹਾਂ 'ਤੇ ਦੌੜਨਾ ਉਸ ਦਾ ਮਨਪਸੰਦ ਸ਼ੌਕ ਸੀ। ਪਰ ਇੱਕ ਸਮੱਸਿਆ ਸੀ, ਉਹ ਹਰ ਵਾਰ ਆਖਰੀ ਚੱਕਰ ਵਿੱਚ ਹਾਰ ਜਾਂਦਾ ਸੀ। ਪਹਿਲੇ ਚੱਕਰਾਂ ਵਿੱਚ ਸਭ ਤੋਂ ਤੇਜ਼, ਪਰ ਜਿਉਂ ਹੀ ਰੇਸ ਅੰਤ ਦਾ ਮੋੜ ਲੈਂਦੀ, ਉਸ ਦੀ ਸਾਂਸ ਟੁੱਟਣ ਲੱਗ ਪੈਂਦੀ। ਟੰਗਾਂ ਭਾਰੀ ਹੋਣ ਲੱਗਦੀਆਂ, ਦਿਲ ਡੋਲਣ ਲੱਗਦਾ। ਉਹ ਸੋਚਦਾ ਸੀ, ਸ਼ਾਇਦ ਮੇਰੇ ਵਿੱਚ ਉਹ ਟੈਲੈਂਟ ਹੀ ਨਹੀਂ ਜੋ ਚੈਂਪੀਅਨ ਬਣਾਉਂਦਾ ਹੈ। ਕੋਚ ਨਾਲ ਮੁਲਾਕਾਤ। ਇੱਕ ਦਿਨ ਸਕੂਲ ਦਾ ਖੇਡ ਮੇਲਾ ਸੀ। ਮਨਪ੍ਰੀਤ ਫਿਰ ਦੂਜੇ ਨੰਬਰ 'ਤੇ ਆਇਆ। ਚਿਹਰੇ 'ਤੇ ਨਿਰਾਸ਼ਾ, ਅੱਖਾਂ 'ਚ ਹਾਰ। ਉਸ ਵੇਲੇ ਉਸ ਦੇ ਗੁਰੂ ਕੋਚ ਸੁਰਿੰਦਰ ਸਿੰਘ ਨੇ ਉਸ ਨੂੰ ਰੋਕਿਆ। ਉਹ ਸ਼ਾਂਤ ਆਵਾਜ਼ ਵਿੱਚ ਬੋਲੇ, "ਮਨਪ੍ਰੀਤ, ਜਿੱਤ ਕਦੇ ਪਹਿਲੇ ਕਦਮ ਤੋਂ ਨਹੀਂ ਮਿਲਦੀ। ਜਿੱਤ ਆਖਰੀ ਕਦਮ ਦਿੰਦਾ ਹੈ।" ਮਨਪ੍ਰੀਤ ਨੇ ਹੈਰਾਨ ਹੋ ਕੇ ਪੁੱਛਿਆ, "ਪਰ ਕੋਚ ਸਾਹਿਬ, ਜਦ ਸਾਹ ਹੀ ਨਹੀਂ ਬਚਦਾ ਤਾਂ ਕਿਵੇਂ ਦੌੜਾਂ?" ਕੋਚ ਮੁਸਕਰਾਏ, "ਤਾਕਤ ਤਾਂ ਹਰ ਕਿਸੇ ਕੋਲ ਹੁੰਦੀ ਹੈ।
ਪਰ ਧੀਰਜ ਸਿਰਫ਼ ਉਹਨਾਂ ਕੋਲ ਹੁੰਦੀ ਹੈ ਜੋ ਆਪਣੇ ਆਪ ਨੂੰ ਹਰਾਉਂਦੇ ਨਹੀਂ। ਤਿਆਰੀ ਦੀ ਸ਼ੁਰੂਆਤ। ਉਸ ਦਿਨ ਤੋਂ ਮਨਪ੍ਰੀਤ ਨੇ ਦੌੜ ਨੂੰ ਨਵੀਂ ਨਜ਼ਰ ਨਾਲ ਦੇਖਣਾ ਸ਼ੁਰੂ ਕੀਤਾ। ਰੋਜ਼ ਸਵੇਰੇ ਤੜਕੇ ਉੱਠਦਾ, ਠੰਡੀ ਹਵਾ ਵਿੱਚ ਦੌੜਦਾ। ਟੰਗਾਂ ਦਰਦ ਕਰਦੀਆਂ ਤਾਂ ਵੀ ਨਹੀਂ ਰੁਕਦਾ। ਕੋਚ ਨੇ ਉਸ ਨੂੰ ਖਾਸ ਟ੍ਰੇਨਿੰਗ ਦਿੱਤੀ: ਲੰਬੇ ਸਾਹ ਦੀ ਪ੍ਰੈਕਟਿਸ, ਧੀਮੀ ਦੌੜ ਨਾਲ ਸਹਿਣ-ਸ਼ਕਤੀ ਵਧਾਉਣਾ, ਪਹਾੜੀ ਸੜਕਾਂ 'ਤੇ ਦੌੜਨਾ। ਪਰ ਦਿਲ ਦੀ ਧੜਕਣ ਕੰਟਰੋਲ ਕਰਨਾ। ਕਈ ਵਾਰੀ ਮਨਪ੍ਰੀਤ ਥੱਕ ਕੇ ਬੈਠ ਜਾਂਦਾ। ਕਈ ਵਾਰੀ ਘਰ ਆ ਕੇ ਚੁੱਪਚਾਪ ਰੋ ਲੈਂਦਾ। ਪਰ ਫਿਰ ਉਸ ਦੇ ਮਨ ਵਿੱਚ ਕੋਚ ਦੀ ਲਾਈਨ ਗੂੰਜਦੀ, "ਜਿੱਤ ਤਾਕਤ ਨਾਲ ਨਹੀਂ, ਧੀਰਜ ਨਾਲ ਹੁੰਦੀ ਹੈ।" ਪਰਿਵਾਰ ਅਤੇ ਪਿੰਡ ਦੀ ਗੱਲਬਾਤ। ਕੁਝ ਲੋਕ ਉਸ ਦੀ ਮਿਹਨਤ ਨੂੰ ਦੇਖ ਕੇ ਕਹਿੰਦੇ, "ਇਹ ਤਾਂ ਪਰੇਸ਼ਾਨ ਕਰ ਰਿਹਾ ਹੈ ਆਪਣੇ ਆਪ ਨੂੰ। ਇਸ ਤੋਂ ਵੱਡਾ ਹੁਨਰ, ਇਸ ਤੋਂ ਵੱਡਾ ਰਨਰ ਤਾਂ ਕੋਈ ਹੋ ਨਹੀਂ ਸਕਦਾ। ਕਿਉਂ ਟਾਈਮ ਖ਼ਰਾਬ ਕਰਦਾ ਹੈ?" ਪਰ ਮਨਪ੍ਰੀਤ ਨੇ ਕਿਸੇ ਦੀ ਨਹੀਂ ਸੁਣੀ। ਮਾਂ ਕਹਿੰਦੀ, "ਮਨਪ੍ਰੀਤ, ਜਿੱਥੇ ਵੀ ਖੜ੍ਹਾ ਰਹਿਣਾ, ਆਪਣੇ ਦਿਲ ਨਾਲ ਖੜ੍ਹਾ ਰਹਿਣਾ।" ਉਹ ਮਾਂ ਦੀ ਇਹ ਗੱਲ ਹਿਰਦੇ ਵਿੱਚ ਚੁੱਕ ਕੇ ਰੱਖ ਲੈਂਦਾ। ਰੇਸ ਦਾ ਦਿਨ। 6 ਮਹੀਨੇ ਬੀਤ ਗਏ।
ਹੁਣ ਜ਼ਿਲ੍ਹਾ ਪੱਧਰ ਦੀ ਦੌੜ ਹੋਣੀ ਸੀ। ਮਨਪ੍ਰੀਤ ਲਈ ਸਭ ਤੋਂ ਵੱਡਾ ਮੌਕਾ। ਸਟੇਡੀਅਮ ਭਰਿਆ ਹੋਇਆ ਸੀ। ਲੋਕਾਂ ਦੀਆਂ ਤਾੜੀਆਂ, ਸ਼ੋਰ, ਘੋਸ਼ਣਾਵਾਂ, ਸਭ ਕੁਝ ਦਿਲ ਦੀ ਧੜਕਣ ਵਧਾ ਰਿਹਾ ਸੀ। ਮਨਪ੍ਰੀਤ ਨੇ ਕੋਚ ਵੱਲ ਵੇਖਿਆ। ਕੋਚ ਨੇ ਸਿਰਫ਼ ਇੱਕ ਲਾਈਨ ਕਹੀ, "ਆਖ਼ਰੀ ਕਦਮ ਯਾਦ ਰੱਖੀਂ।" ਦੌੜ ਸ਼ੁਰੂ ਹੋਈ। ਪਹਿਲੇ ਤਿੰਨ ਚੱਕਰਾਂ 'ਚ ਮਨਪ੍ਰੀਤ ਸਥਿਰ ਗਤੀ ਨਾਲ ਦੌੜਦਾ ਗਿਆ। ਚੌਥੇ ਚੱਕਰ ਵਿੱਚ ਉਹ ਤੀਸਰੇ ਨੰਬਰ 'ਤੇ ਸੀ। ਪੰਜਵੇਂ ਵਿੱਚ ਦੂਜੇ। ਹੁਣ ਛੇਵਾਂ ਅਤੇ ਆਖ਼ਰੀ ਚੱਕਰ ਸੀ। ਇਹੀ ਉਹ ਮੌਕਾ ਸੀ ਜਿੱਥੇ ਉਹ ਪਹਿਲਾਂ ਹਾਰਦਾ ਸੀ। ਆਪਣੇ ਅੰਦਰ ਦੀ ਜੰਗ। ਸਾਹ ਤੇਜ਼ ਸੀ। ਟੰਗਾਂ ਕੰਬ ਰਹੀਆਂ ਸਨ। ਪਰ ਦਿਲ ਕਹਿੰਦਾ ਸੀ, "ਰੁਕ ਨਾ, ਤੂੰ ਬਹੁਤ ਦੂਰ ਆ ਚੁੱਕਾ ਹੈਂ।" ਉਹ ਆਪਣੇ ਆਪ ਨਾਲ ਗੱਲ ਕਰਦਾ ਜਾਂਦਾ ਸੀ, "ਇੱਕ ਕਦਮ ਹੋਰ, ਇੱਕ ਕਦਮ ਹੋਰ।" ਪਹਿਲਾ ਨੰਬਰ ਵਾਲਾ ਦੌੜਾਕ ਉਸ ਤੋਂ 10 ਫੁੱਟ ਅੱਗੇ ਸੀ। ਮਨਪ੍ਰੀਤ ਨੇ ਹੌਂਸਲੇ ਦੀ ਡੋਰ ਮਜ਼ਬੂਤ ਕੀਤੀ। ਅਚਾਨਕ ਲੋਕਾਂ ਦੀਆਂ ਤਾੜੀਆਂ ਵੱਜਣ ਲੱਗੀਆਂ। ਕੋਚ ਖੜ੍ਹਾ ਹੁੰਦਾ ਬੋਲ ਰਿਹਾ ਸੀ, "ਚੱਲ ਮਨਪ੍ਰੀਤ, ਆਖ਼ਰੀ ਕਦਮ 'ਤੇ ਧਿਆਨ ਰੱਖ, ਹੋਰ ਜ਼ੋਰ ਲਾ।"
ਮਨਪ੍ਰੀਤ ਦੀਆਂ ਅੱਖਾਂ 'ਚੋਂ ਪਾਣੀ ਨਿਕਲ ਆਇਆ, ਪਰ ਉਸ ਨੇ ਦੌੜ ਰੋਕਣ ਦਾ ਸੋਚਿਆ ਵੀ ਨਹੀਂ। ਉਸ ਨੇ ਇੱਕ ਜ਼ੋਰਦਾਰ ਸਪ੍ਰਿੰਟ ਮਾਰਿਆ। ਸਪ੍ਰਿੰਟ ਮਾਰਿਆ 10 ਫੁੱਟ, 7 ਫੁੱਟ, 4 ਫੁੱਟ। ਫਿਨਿਸ਼ ਲਾਈਨ ਤੋਂ ਠੀਕ ਪਹਿਲਾਂ ਮਨਪ੍ਰੀਤ ਨੇ ਵਿਰੋਧੀ ਨੂੰ ਪਿੱਛੇ ਛੱਡ ਦਿੱਤਾ। ਜਿੱਤ ਜੋ ਤਾਕਤ ਨਾਲ ਨਹੀਂ, ਧੀਰਜ ਨਾਲ ਆਈ। ਜਿਵੇਂ ਹੀ ਉਸ ਨੇ ਫਿਨਿਸ਼ ਲਾਈਨ ਲੰਘੀ, ਸਾਰਾ ਸਟੇਡੀਅਮ ਤਾੜੀਆਂ ਨਾਲ ਗੂੰਜ ਉੱਠਿਆ। ਮਨਪ੍ਰੀਤ ਮੈਦਾਨ 'ਤੇ ਡਿੱਗ ਪਿਆ। ਸਾਹ ਚੜ੍ਹਿਆ ਹੋਇਆ ਸੀ, ਪਰ ਚਿਹਰੇ 'ਤੇ ਖੁਸ਼ੀ ਦੀ ਚਮਕ ਸੀ। ਕੋਚ ਨੇ ਆ ਕੇ ਉਸ ਨੂੰ ਗਲੇ ਲਾਇਆ ਅਤੇ ਕਿਹਾ, "ਅੱਜ ਤੂੰ ਸਾਬਤ ਕਰ ਦਿੱਤਾ, ਜਿੱਤ ਉਹਨਾਂ ਦੀ ਨਹੀਂ ਹੁੰਦੀ ਜੋ ਪਹਿਲੇ ਦੌੜਦੇ ਹਨ, ਜਿੱਤ ਉਹਨਾਂ ਦੀ ਹੁੰਦੀ ਹੈ ਜੋ ਆਖ਼ਰੀ ਕਦਮ ਹਾਰਦੇ ਨਹੀਂ।" ਮਨਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਨਿਕਲ ਆਏ। ਉਹ ਜਾਣ ਗਿਆ ਕਿ ਜ਼ਿੰਦਗੀ ਦੀ ਹਰ ਜਿੱਤ ਉਸੇ ਦੌੜ ਵਾਂਗੂ ਹੁੰਦੀ ਹੈ। ਪਹਿਲੇ ਕਦਮ ਨਹੀਂ, ਆਖ਼ਰੀ ਕਦਮ ਤੈਅ ਕਰਦੇ ਹਨ ਕਿ ਤੂੰ ਕੌਣ ਹੈ। ਮੋਰਲ, ਅਖੀਰ ਦੀ ਸਿੱਖ: ਤਾਕਤ ਨਾਲ ਵੱਡੇ ਬਣ ਜਾਂਦੇ ਹਨ, ਪਰ ਧੀਰਜ ਨਾਲ ਅਸਲੀ ਚੈਂਪੀਅਨ ਬਣਦੇ ਹਨ।
ਜਦ ਤੱਕ ਤੂੰ ਰੁਕਦਾ ਨਹੀਂ, ਤਦ ਤੱਕ ਤੂੰ ਹਾਰਿਆ ਨਹੀਂ। ਸਮਾਪਤ। ਇਹ ਸੀ ਅੱਜ ਦੀ ਕਹਾਣੀ। ਸੋ ਉਮੀਦ ਕਰਦਾ ਹਾਂ ਕਿ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇ ਵਧੀਆ ਲੱਗੀ, ਲਾਈਕ, ਕਮੈਂਟ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ। ਤੇ ਅਗਲੀ ਕਹਾਣੀ ਆਪਾਂ ਲੈ ਕੇ ਆਵਾਂਗੇ ਜੀ ਕੱਲ੍ਹ ਨੂੰ। ਤੇ ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਰੱਬ ਰਾਖਾ। ਧੰਨਵਾਦ ਜੀ।